ਸਵੇਰੇ ਸਵੇਰੇ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਧਾਰਮਿਕ ਸਥਾਨ ਤੋਂ ਵਾਪਿਸ ਆ ਰਹੀਆਂ ਦੋ ਕੁੜੀਆਂ ਦੀ ਦਰਦਨਾਕ ਮੌਤ ਹੋਈ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਮੋਟਰਸਾਈਕਲ ਦਾ ਟਾਇਰ ਫਟਣ ਕਾਰਨ ਮੋਟਰਸਾਈਕਲ ਦਾ ਸੰਤੁਲਨ ਵਿਗੜ ਗਿਆ, ਜਿਸ ਦੇ ਕਾਰਨ ਕਿਹਾ ਜਾ ਰਿਹਾ ਹੈ ਕਿ ਪੁਲ ਉੱਪਰੋਂ ਹੇਠਾਂ ਡਿੱਗਣ ਦੇ ਨਾਲ ਦੋ ਕੁੜੀਆਂ ਦੀ ਮੌਤ ਹੋ ਚੁੱਕੀ ਹੈ, ਜਦਕਿ ਇੱਕ ਮੁੰਡਾ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੈ, ਜਿਸ ਨੂੰ ਲੁਧਿਆਣਾ ਦੇ ਹਸਪਤਾਲ ਰੈਫਰ ਕਰ ਦਿੱਤਾ। ਤਿੰਨੋਂ ਮੋਟਰਸਾਈਕਲ ਸਵਾਰ ਲੁਧਿਆਣਾ ਦੇ ਦੱਸੇ ਜਾ ਰਹੇ ਨੇ। ਰਾਹ ਵਿੱਚ ਗੁਜ਼ਰ ਰਹੇ ਰਾਹਗੀਰਾਂ ਨੇ ਦੱਸਿਆ ਕਿ ਤਿੰਨੋਂ ਮੋਟਰਸਾਈਕਲ ਸਵਾਰ, ਜਿਸ ਦੇ ਵਿੱਚ ਦੋ ਕੁੜੀਆਂ ਤੇ ਇੱਕ ਮੁੰਡਾ ਸੀ, ਚੰਡੀਗੜ੍ਹ ਸਾਈਡ ਤੋਂ ਆ ਰਹੇ ਸਨ। ਜਦੋਂ ਇਹ ਦਿਆਲਪੁਰਾ ਦੇ ਪੁਲ ਦੇ ਉੱਪਰ ਪਹੁੰਚੇ ਤਾਂ ਇਹਨਾਂ ਦੇ ਮੋਟਰਸਾਈਕਲ ਦਾ ਟਾਇਰ ਪੰਕਚਰ ਹੋ ਗਿਆ, ਜਿਸ ਦੇ ਕਾਰਨ ਮੋਟਰਸਾਈਕਲ ਦਾ ਸੰਤੁਲਨ ਵਿਗੜਨ ਕਾਰਨ ਤਿੰਨੋਂ ਜਾਣੇ ਪੁਲ ਤੋਂ ਹੇਠਾਂ ਡਿੱਗ ਗਏ, ਜਿਸ ਦੇ ਵਿੱਚ ਦੋਨਾਂ ਕੁੜੀਆਂ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਮੁੰਡਾ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸਮਰਾਲਾ ਦੇ ਨੇੜੇ ਬਾਈਪਾਸ ਦੇ ਕੋਲ ਇਹ ਭਿਆਨਕ ਹਾਦਸਾ ਵਾਪਰਿਆ, ਜਿਸ ਦੇ ਦੌਰਾਨ ਦੋ ਕੁੜੀਆਂ ਦੀ ਦਰਦਨਾਕ ਮੌਤ ਹੋ ਗਈ।
ਕੀ ਨਾਮ ਹੈ ਤੁਹਾਡਾ ਜੀ?
ਬਲਜੀਤ ਸਿੰਘ ਜੀ।
ਜੀ, ਕਿਵੇਂ ਹਾਦਸਾ ਹੋਇਆ ਜੋ ਇਸ ਵਕਤ ਕਿਵੇਂ ਆ?
ਇਹ ਵੀਰੇ ਪੈਂਚਰ ਹੋਇਆ ਮੋਟਰਸਾਈਕਲ ਜੀ, ਆਹ ਹਾਲਤ ਦਿਖਦੀ ਆ। ਬਸ ਪੈਂਚਰ ਦੇ ਨਾਲ।
ਮੋਟਰਸਾਈਕਲ ਤੇ ਕਿੰਨੇ ਜਣੇ ਸੀ?
ਤਿੰਨ ਜਣੇ ਸੀ, ਦੋ ਕੁੜੀਆਂ ਇੱਕ ਮੁੰਡਾ।
ਜਿਹੜੇ ਦੋ ਕੁੜੀਆਂ?
ਇੱਕ ਮੁੰਡਾ ਜੀ। ਕੁੜੀਆਂ ਉੱਪਰ ਡਿੱਗੀਆਂ ਨੇ ਪੁਲ ਦੇ, ਮੁੰਡਾ ਇੱਥੇ ਥੱਲੇ ਗਿਰ ਗਈਆਂ ਕੁੜੀਆਂ।
ਨਾ ਡੈਥ ਹੋ ਗਈ ਉਹਨਾਂ ਦੀ?
ਇੱਕ ਹਲੇ ਸਾਹ ਚੱਲਦੇ ਨੇ, ਕੁੜੀ ਡੈਥ।
ਇੱਕ ਡੈਥ ਹੋ ਗਈ ਤੇ ਜਿਹੜਾ ਮੁੰਡਾ ਸੀ ਜ਼ਖਮੀ ਜੀ?
ਉਹ ਵੀ ਹੈਗਾ। ਉਹ ਹੈਗਾ ਜੀ, ਉਹਦੇ ਵੀ ਸਾਹ ਚੱਲਦੇ ਨੇ, ਨਾਲੇ ਆਸ ਰੱਬ ਹੀ ਬਸ ਜਾਣਦਾ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਜਸਵਿੰਦਰ ਸਿੰਘ ਜੱਸਾ ਦਿਆਲਪੁਰਾ ਜੀ। ਤੇ ਤਿੰਨ, ਦੋ ਲੇਡੀਜ਼, ਇੱਕ ਇਹਨਾਂ ਦਾ ਹਸਬੈਂਡ ਜਾਂ ਕੋਈ ਸੀਗੇ ਤੇ ਆਪਣੇ ਮਾਤਾ ਦੇ ਆ ਰਹੇ ਸੀ। ਉੱਪਰ ਇਹਨਾਂ ਦਾ ਮੋਟਰਸਾਈਕਲ ਤੇਜ਼ ਸੀ, ਪੈਂਚਰ ਹੋਣ ਦੇ ਕਰਕੇ ਲੇਡੀਜ਼ ਦਾ ਥੱਲੇ ਡਿੱਗ ਕੇ ਮੌਤ ਹੋ ਗਈ। ਫਿਰ ਬਾਅਦ ਚੋਂ ਇੱਕ ਲੇਡੀਜ਼ ਨੂੰ ਹਸਪੀਟਲ ਲੈ ਕੇ ਗਏ ਨੇ, ਇੱਕ ਉਹਨਾਂ ਦੇ ਨਾਲ ਜਿਹੜਾ ਜੈਂਟਸ ਸੀ ਉਹਨੂੰ ਹਸਪਤਾਲ ਲੈ ਕੇ ਗਏ ਨੇ, ਇੱਕ ਦੀ ਮੌਕੇ ਤੇ ਮੌਤ ਹੋ ਗਈ।
ਤੇ ਪਤਾ ਲੱਗਿਆ ਕਿ ਕਿੱਥੋਂ ਦੇ ਹੈਗੇ ਨੇ ਇਹ?
ਇਹ ਹਜੇ ਇਹਦਾ ਕੁਝ ਨਹੀਂ ਪਤਾ, ਇੱਕ ਦੱਸਦੇ ਵੀ ਢੰਡਾਰੀ ਦੇ ਨੇ, ਵੀ ਇਹ ਢੰਡਾਰੀ ਇਹਨਾਂ ਦੇ ਕੋਈ ਰਹਿੰਦੇ ਨੇ, ਹੈ ਇਹ ਸਟੇਟ ਹੋਆ ਦਾ ਸਟੇਟ ਦੇ ਨੇ।
ਇਹ ਜਿੱਥੇ ਹੋਇਆ ਜਗ੍ਹਾ ਕਿਹੜੀ ਹੈ?
ਇਹ ਪਿੰਡ ਦਿਆਲਪੁਰੀ ਜਗ੍ਹਾ ਹੈ ਜੀ।
ਤੇ ਪੁਲ ਦੇ ਉੱਪਰ ਹੋਇਆ?
ਹਾਂ, ਪੁਲ ਦੇ ਉੱਪਰ ਹੋ ਗਿਆ।
ਮੌਸਮ ਇੱਕ ਐਕਸੀਡੈਂਟ ਕੇਸ ਆਇਆ, ਕਿੱਦਾਂ ਵਾਪਰਿਆ?
ਸਰ, ਇਹ ਹੁਣੇ ਆਇਆ ਥੋੜ੍ਹੀ ਦੇਰ ਪਹਿਲਾਂ। ਇਹ ਬਾਈਕ ਤੋਂ ਚੰਡੀਗੜ੍ਹ ਤੋਂ ਲੁਧਿਆਣੇ ਜਾ ਰਹੇ ਸੀ, ਤਾਂ ਮੈਨੂੰ ਪਤਾ ਲੱਗਿਆ ਢੰਡਾਰੀ ਚ ਹੋਈ ਹੈ ਤੇ ਇਹ ਫਲਾਈਓਵਰ ਤੋਂ ਹੀ ਡਿੱਗ ਗਏ, ਬਾਈਕ ਤੇ ਬੈਲੈਂਸ ਹੋ ਗਿਆ ਹੋਣਾ ਤੇ ਉਹਦੇ ਵਿੱਚ ਦੋ ਜੋ ਲੇਡੀਜ਼ ਉਹਨਾਂ ਦੀ ਡੈਥ ਹੋ ਗਈ ਹੈ, ਜਿਹੜਾ ਜੈਂਟਸ ਹੈ ਥੋੜਾ ਸੀਰੀਅਸ ਹੈ ਤੇ ਚੈਸਟ ਇੰਜਰੀ ਹੈ।
ਇੱਥੇ ਰੈਫਰ ਵਗੈਰਾ ਕੀਤਾ ਗਿਆ?
ਰੈਫਰ ਲੁਧਿਆਣੇ ਕਰ ਰਹੇ ਸੀ।
ਡਾਕਟਰ ਸਾਹਿਬ, ਕਿੰਨੀ ਕੀ ਉਮਰ ਦੇ ਲੱਗ ਰਹੇ ਆ ਤੁਹਾਨੂੰ?
ਜਿਹੜੇ ਦੋ ਲੇਡੀਜ਼ ਹੈਗੇ ਆ, ਉਹ 25 26 ਸਾਲ ਦੇ ਲੱਗਦੇ ਨੇ।
ਇੰਜਰੀ ਕਿੰਨੀ ਕੀ ਜ਼ਿਆਦਾ ਇੰਜਰੀ ਹੈ ਜੀ?
ਜਿਹੜਾ ਜੈਂਟਸ ਹੈਗਾ ਉਹਦੇ ਛਾਤੀ 'ਚ ਇੰਜਰੀ ਹੈ, ਜ਼ਿਆਦਾ ਸੀਰੀਅਸ ਲੱਗ ਰਿਹਾ, ਉਹ ਲੁਧਿਆਣੇ।